ਨਾਨਕ ਸਿੰਘ ਜੀ ਦਾ ਲਿਖਿਆ ਨਾਵਲ ਗਗਨ ਦਮਾਮਾ ਬਾਜਿਆ। ਨਿਰੰਤਰ ਤੇ ਅਮੁੱਕ ਮੰਜ਼ਿਲ ਦੇ ਪੜਾਅ ਮੁਕਾਉਂਦਾ ਤੇ ਨਵੀਂ ਤੋਂ ਨਵੀਂ ਕਰਵਟ ਲੈਂਦਾ ਹੋਇਆ ਸਮਾਂ ਦੂਰ ਅੱਗੇ ਲੰਘ ਗਿਆ, ਜਿਸ ਦੇ ਨਾਲ-ਨਾਲ ਅਣਗਿਣਤ ਬਾਲ ਵਰੇਸਾਂ ਜਵਾਨੀ ਦਾ ਰੂਪ ਧਾਰਨ ਕਰ ਗਈਆਂ ਤੇ ਬੇਉੜਕ ਜਵਾਨੀਆਂ ਬੁਢਾਪਾ ਹੰਢਾਉਣ ਲਈ ਮਜਬੂਰ ਹੋ ਗਈਆਂ। ਇਹ ਵੀ ਤਾਂ ਸਮੇਂ ਦੀ ਹੀ ਇੱਕ ਕਰਵਟ ਸੀ ਕਿ ਭਾਰਤ ਵਰਗਾ ਅਮਨ ਪਸੰਦ ਦੇਸ਼, ਜਿਸ ਨੇ ਕਦੀ ਵੀ ਹਵਸ ਪ੍ਰਸਤੀ ਜਾਂ ਵਿਸਤਾਰਵਾਦ ਦਾ ਸ਼ਿਕਾਰ ਹੋ ਕੇ ਕਿਸੇ ਗੁਆਂਢੀ ਦੇਸ਼ ਦਾ ਬੁਰਾ ਨਹੀਂ ਸੀ ਚਿਤਵਾਇਆ, ਉਸ ਨੂੰ ਮਜਬੂਰਨ ਤਲਵਾਰ ਉਠਾਉਣੀ ਪੈ ਰਹੀ ਸੀ। ਭਾਰਤ ਦੇਸ਼ ਦੇ ਪੁਰਅਮਨ ਵਾਤਾਵਰਨ ਵਿੱਚ ਬਰੂਦੀ ਧੂੰਏਂ ਦੀ ਮੁਸ਼ਕ ਰਲਦੀ ਜਾ ਰਹੀ ਸੀ ਤੇ ਅਜਿਹੇ ਵੇਲੇ ਜਦੋਂ ਇਹ ਦੇਸ਼ ਨਵ ਉਸਾਰੀ ਦੀਆਂ ਯੋਜਨਾਵਾਂ ਨੇਪਰੇ ਚਾੜ੍ਹਨ ਵਿੱਚ ਰੁੱਝਿਆ ਹੋਇਆ ਸੀ, ਕਿੱਥੇ ਭਾਖੜਾ ਤੇ ਬਿਆਸ ਆਦਿ ਦੇ ਪਲਾਨ ਤੇ ਕਦੇ ਆਰਡੀਨੈਂਸ ਫੈਕਟਰੀਆਂ ਤੇ ਫੌਜੀ ਭਰਤੀਆਂ ਵਿੱਚ ਰੁਝਾਨ। ਲੜਾਈ, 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 ਹਰ ਪਾਸੇ ਇਹੋ ਕੁਝ ਸੁਣਾਈ ਦੇ ਰਿਹਾ ਸੀ। ਪਰਿਆਂ ਤੇ ਮਜਲਸਾਂ ਵਿੱਚ, ਅਖ਼ਬਾਰਾਂ ਤੇ ਕਿਤਾਬਾਂ ਵਿੱਚ, ਸ਼ਹਿਰਾਂ ਤੇ ਪਿੰਡਾਂ ਵਿੱਚ ਲੜਾਈ ਦਾ ਹੀ ਚਰਚਾ, ਲੜਾਈ ਦੀਆਂ ਹੀ ਵਿਉਂਤਬੰਦੀਆਂ। ਮਾਨੋ ਲੋਕਾਂ ਦੇ ਸੋਚਣ, ਵਿਚਾਰਨ ਤੇ ਕਹਿਣ ਸੁਣਨ ਲਈ ਕੁਝ ਹੋਰ ਰਹਿ ਹੀ ਨਹੀਂ ਸੀ ਗਿਆ। ਹੈਰਾਨੀ ਵਾਲੀ ਗੱਲ ਕਿ ਲੜਾਈ ਦਾ ਸ਼ਬਦ ਜਿਸ ਦੇਸ਼ ਦੀ ਸੰਸਕ੍ਰਿਤੀ ਤੇ ਸੱਭਿਅਤਾ ਵਿੱਚ ਭੈੜਾ, ਨਾਇਸ਼ ਤੇ ਬਦਸ਼ਗਨਾ ਮੰਨਿਆ ਜਾਂਦਾ ਸੀ, ਉਸੇ ਲੜਾਈ ਦੇ ਹਵਨ ਕੁੰਡ ਵਿੱਚ ਅੱਜ ਭਾਰਤ ਦਾ ਬੱਚਾ-ਬੱਚਾ ਤਨ, ਮਨ, ਧਨ ਦੀ ਆਹੂਤੀ ਦੇਣ ਲਈ ਉਤਾਵਲਾ ਦਿਸ ਰਿਹਾ ਸੀ। ਕੀ ਇਹ ਸਭ ਉਸ ਮਹਾਂਵਾਕ ਦਾ ਪ੍ਰਤੀਕ ਨਹੀਂ ਸੀ, ਜਿਹੜਾ ਅੱਜ ਤੋਂ 3 ਸਦੀਆਂ ਪਹਿਲਾਂ ਭਾਰਤ ਮਾਂ ਦੇ ਇੱਕ ਸਪੂਤ ਨੇ ਉਚਾਰਿਆ ਸੀ? ਵਤਨ ਪਿਆਰ ਦਾ ਜਜ਼ਬਾ ਹੀ ਸੀ, ਜਿਸ ਦੇ ਅਮੋੜ ਬੁਲਾਵਿਆਂ ਵਿੱਚ ਵਲੇ ਹੋਏ ਮਾਵਾਂ ਦੇ ਲਾਡਲੇ, ਭੈਣਾਂ ਦੇ ਵੀਰ ਤੇ ਸੁਹਾਗਣਾਂ ਦੇ ਕੰਤ ਹੱਸ-ਹੱਸ ਕੇ ਤੇ ਇੱਕ ਦੂਜੇ ਤੋਂ ਕਾਹਲੇ ਹੋ ਕੇ ਰਣਭੂਮੀ ਵੱਲ ਭੱਜੇ ਜਾ ਰਹੇ ਸਨ। ਇਹਨੀਂ ਦਿਨੀਂ ਜਿੱਥੇ-ਜਿੱਥੇ ਵੀ ਫੌਜੀ ਭਰਤੀ ਦਾ ਐਲਾਨ ਹੁੰਦਾ, ਗੱਭਰੂ ਵਿਹਾਰਾਂ ਘੱਤੀ ਜਾ ਪਹੁੰਚਦੇ, ਜਿਵੇਂ ਦੀਵਾਲੀ ਵਿਸਾਖੀ ਦੇ ਮੇਲੇ ਤੇ। ਇਹ ਵੀ ਤਾਂ ਸਮੇਂ ਦੀਆਂ ਪਰਿਵਰਤਨਸ਼ੀਲ ਕਰਵਟਾਂ ਦਾ ਹੀ ਪ੍ਰਭਾਵ ਸੀ ਕਿ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਲੱਖਾਂ ਨਰ-ਨਾਰੀ, ਜਿਨ੍ਹਾਂ ਨੂੰ ਸ਼ਰਨਾਰਥੀ, ਪੁਰਸ਼ਾਰਥੀ ਜਾਂ ਰਿਫਿਊਜੀ ਦੀ ਸੰਗਿਆ ਦਿੱਤੀ ਜਾਂਦੀ ਸੀ, ਬੀਤੇ 18 ਵਰ੍ਹਿਆਂ ਦੀ ਨਿਰੰਤਰ ਜੱਦੋ-ਜਹਿਦ ਦਾ ਫਲ ਰੂਪ ਹੁਣ ਸਰਬ ਸਧਾਰਨ ਵਿੱਚ ਰਚ-ਮਿਚ ਗਏ ਤੇ ਸ਼ਰਨਾਰਥੀ ਰਿਫਿਊਜੀ ਦੀ ਅੱਲ ਉਹਨਾਂ ਨਾਲੋਂ ਕਾਫ਼ੀ ਹੱਦ ਤੀਕ ਝੜ ਚੁੱਕੀ ਸੀ।
ਪਰ ਇਤਨਾ ਪਰਿਵਰਤਨ ਹੋ ਜਾਣ 'ਤੇ ਵੀ ਇਹਨਾਂ ਲੋਕਾਂ ਦੀਆਂ ਬਸਤੀਆਂ ਹਲੇ ਤੀਕਰ ਫ਼ੌਜੀਆਂ ਦੀ ਬਸਤੀ ਹੀ ਅਖਵਾਉਂਦੀਆਂ ਸਨ। ਬਟਾਲੇ ਦੇ ਇਹ 5000 ਬੰਦਿਆਂ ਦੀ ਬਸਤੀ ਵੀ ਉਹਨਾਂ ਵਿੱਚੋਂ ਇੱਕ ਸੀ, ਜਿਹੜੀ ਆਰੰਭ ਵਿੱਚ ਛੋਟੇ-ਛੋਟੇ ਤੰਬੂਆਂ ਦੇ ਇੱਕ ਵੱਡੇ ਸਾਰੇ ਕੈਂਪ ਦੀ ਸ਼ਕਲ ਵਿੱਚ ਹੁੰਦੀ ਸੀ। ਫਿਰ ਜਦੋਂ ਹਕੂਮਤ ਵੱਲੋਂ ਹਰ ਇੱਕ ਪਰਿਵਾਰ ਨੂੰ ਜ਼ਮੀਨ ਦੇ ਛੋਟੇ-ਛੋਟੇ ਪਲਾਟ ਤੇ ਨਾਲੇ ਉਸਾਰਨ ਲਈ ਕੁਝ ਕਰਜ਼ਾ ਵੀ ਦਿੱਤਾ ਗਿਆ, ਤਾਂ ਤੰਬੂਆਂ ਦੀ ਵਸੋਂ ਕੱਚੇ-ਪੱਕੇ ਕੁਆਟਰਾਂ ਵਿੱਚ ਬਦਲਣੀ ਸ਼ੁਰੂ ਹੋ ਗਈ। ਪਹਿਲਾਂ ਸ਼ਰਨਾਰਥੀਆਂ ਨੂੰ ਸਰਕਾਰੀ ਰਾਸ਼ਨ ਮਿਲਦਾ ਸੀ, ਮਗਰੋਂ ਸਹਿਜੇ-ਸਹਿਜੇ ਹਰ ਕਿਸੇ ਨੇ ਕੋਈ ਨਾ ਕੋਈ ਕੰਮ-ਧੰਦਾ ਅਪਣਾਉਣਾ ਸ਼ੁਰੂ ਕਰ ਦਿੱਤਾ, ਜਿਸ ਦਾ ਫਲ ਰੂਪ ਅੱਜ 18 ਵਰ੍ਹਿਆਂ ਬਾਅਦ ਹਰ ਕੋਈ ਆਪਣੇ ਪੈਰਾਂ ਉੱਤੇ ਖੜ੍ਹਾ ਦਿਖਾਈ ਦੇ ਰਿਹਾ ਹੈ। ਪੰਜਾਬੀ ਸੁਭਾਅ ਦੀ ਇਹ ਵਿਸ਼ੇਸ਼ਤਾ ਹੈ ਕਿ ਇਹ ਲੋਕ ਮੁੱਢ ਕਦੀਮ ਤੋਂ ਹੀ ਸ਼ਰ੍ਹਾ ਅਵਲੰਬੀ ਚਲੇ ਆਏ ਨੇ। ਸ਼ੇਖ ਫਰੀਦ ਦਾ ਇਹ ਅਖਾਣ ਇਹਨਾਂ ਲੋਕਾਂ ਉੱਤੇ ਇੰਨ-ਬਿੰਨ ਲਾਗੂ ਹੁੰਦਾ ਹੈ। ਅੱਜ ਇਸ ਬਸਤੀ ਦੇ 5000 ਜੀਆਂ ਵਿੱਚ ਸ਼ਾਇਦ ਇੱਕ ਵੀ ਐਸਾ ਦਿਖਾਈ ਨਹੀਂ ਸੀ ਦੇ ਰਿਹਾ ਜਿਸ ਨੂੰ ਨਿਆਸਰਾ ਕਿਹਾ ਜਾਵੇ। ਆਪੋ-ਆਪਣੇ ਵਿੱਤ ਅਨੁਸਾਰ ਹਰ ਕੋਈ ਟੱਬਰ ਪਾਲਣ ਜੋਗਾ ਕਮਾ ਲੈਂਦਾ ਏ। ਕਿਸੇ ਨੇ ਰਕਸ਼ਾ ਬਣਾ ਲਿਆ ਤੇ ਕਿਸੇ ਨੇ ਠੇਲ੍ਹਾ ਤੇ ਕਿਸੇ ਨੇ ਰੇੜ੍ਹੂ ਘੋੜਾ। ਕਈਆਂ ਨੇ ਦੁਕਾਨਾਂ ਪਾ ਲਈਆਂ ਤੇ ਕੋਈ ਫੇਰੀ-ਛਾਬੇ ਦੀ ਸਹਾਇਤਾ ਨਾਲ ਉਦਰ ਪੂਰਨਾ ਕਰ ਰਿਹਾ ਸੀ। ਨਿਰਾ ਇਤਨਾ ਹੀ ਨਹੀਂ, ਬਲਕਿ ਇਹਨਾਂ ਲੋਕਾਂ ਨੇ ਕੁਝ ਆਪਣੀ ਹਿੰਮਤ ਤੇ ਕੁਝ ਸਰਕਾਰੀ ਸਹਾਇਤਾ ਨਾਲ ਬਸਤੀ ਵਿੱਚ ਤਿੰਨ ਸਕੂਲ ਤੇ ਇੱਕ ਪੰਚਾਇਤ ਘਰ, ਇੱਕ ਹਸਪਤਾਲ, ਜੱਜ ਘਰ, ਮੰਦਰ, ਗੁਰਦੁਆਰਾ ਤੇ ਹੋਰ ਕਿੰਨੇ ਹੀ ਸਰਬ ਸਾਂਝੇ ਅਸਥਾਨ ਬਣਾ ਲਏ ਨੇ। ਅੰਮ੍ਰਿਤਸਰੋਂ ਪਠਾਨਕੋਟ ਵੱਲ ਜਾਂਦੀ ਮੋਟਰ ਬੱਸ ਵਿੱਚ ਜਿਨ੍ਹਾਂ ਲੋਕਾਂ ਨੂੰ ਕਦੀ ਸਫ਼ਰ ਕਰਨ ਦਾ ਇਤਫ਼ਾਕ ਹੋਇਆ ਹੋਵੇਗਾ, ਬਟਾਲਾ ਤੋਂ ਲੰਘਦਿਆਂ ਜ਼ਰੂਰ ਉਹਨਾਂ ਦੀ ਨਜ਼ਰ ਇਸ ਬਸਤੀ ਉੱਤੇ ਪਈ ਹੋਵੇਗੀ। ਇਸ ਸੜਕ ਨੂੰ ਕਸ਼ਮੀਰ ਰੋਡ ਕਿਹਾ ਜਾਂਦਾ ਹੈ। ਪਠਾਨਕੋਟ ਵੱਲ ਜਾਂਦਿਆਂ ਸੜਕ ਦੇ ਸੱਜੇ ਪਾਸੇ ਤੇ ਸੜਕ ਦੇ ਨਾਲ-ਨਾਲ ਕਾਫ਼ੀ ਦੂਰ ਤੱਕ ਰਕਬਾ ਰਿਫਿਊਜੀ ਬਸਤੀ ਨੇ ਮੱਲਿਆ ਹੋਇਆ ਹੈ। ਇੱਥੇ ਪੱਛਮੀ ਪੰਜਾਬ ਦੇ ਕਈਆਂ ਜ਼ਿਲ੍ਹਿਆਂ ਸਿਆਲਕੋਟ, ਜੰਮੂ, ਜੇਹਲਮ ਆਦਿ ਦੇ ਲੋਕ ਵੱਸਦੇ ਨੇ। ਇਤਨੇ ਲੰਬੇ ਸਮੇਂ 18 ਸਾਲ ਦੇ ਵਸੇਬੇ ਨੇ ਭਾਵੇਂ ਇਹਨਾਂ ਲੋਕਾਂ ਦੀ ਰਹਿਣੀ-ਬਹਿਣੀ ਨੂੰ ਇੱਕ ਨਵੇਂ ਸਾਂਚੇ ਵਿੱਚ ਢਾਲ ਦਿੱਤਾ ਹੈ, ਪਰ ਬੋਲੀ ਦੇ ਤੌਰ 'ਤੇ ਅਜੇ ਤੀਕਰ ਇਹਨਾਂ ਵਿੱਚ ਕੋਈ ਬਾਹਲਾ ਪਰਿਵਰਤਨ ਨਹੀਂ ਹੋਇਆ। ਉਹਨਾਂ ਦੀ ਗੱਲ ਕਥ ਤੋਂ ਝੱਟ ਹੀ ਪਤਾ ਲੱਗ ਜਾਵੇਗਾ ਕਿ ਇਹ ਬੰਦਾ ਕਿਹੜੇ ਜ਼ਿਲ੍ਹੇ ਦਾ ਵਸਨੀਕ ਹੈ। ਗਰੀਬੀ ਸਹੀ, ਮੁਫ਼ਲਸੀ ਸਹੀ ਜਾਂ ਕੁਝ ਹੋਰ ਵੀ ਸਹੀ, ਪਰ ਵਤਨ-ਪ੍ਰਸਤੀ ਦੇ ਪੱਖੋਂ ਇਹ ਲੋਕ ਕਿਸੇ ਦੂਸਰੇ ਭਾਰਤੀ ਨਾਲੋਂ ਪਿੱਛੇ ਨਹੀਂ ਰਹੇ।
ਜਿਉਂ ਹੀ ਸਾਲ ਨੇ ਭਾਰਤ ਵਿੱਚ ਪਾਕਿਸਤਾਨ ਦੇ ਵਿਰੁੱਧ ਲੜਾਈ ਦਾ ਪੋਖਾ ਲਿਆਂਦਾ ਤੇ ਜਦ ਸਾਰਾ ਦੇਸ਼ ਇਕਮੁੱਠ ਹੋ ਕੇ ਦੇਸ਼ ਰੱਖਿਆ ਲਈ ਕਮਰਬਸਤਾ ਹੋਣਾ ਸ਼ੁਰੂ ਹੋਇਆ ਕਿ ਰਫੂਜੀ ਕਹਾਣ ਵਾਲੇ ਇਹ ਲੋਕ ਵੀ ਪੂਰੇ ਜੋਸ਼ ਨਾਲ ਇਸ ਕਾਰਜ ਵਿੱਚ ਸ਼ਾਮਲ ਹੋਣ ਲੱਗੇ। ਜਿੱਥੇ ਗੱਭਰੂਆਂ ਨੇ ਫੌਜ ਵਿੱਚ ਭਰਤੀ ਹੋ ਕੇ ਆਪਣਾ ਫਰਜ਼ ਨਿਭਾਉਣਾ ਸ਼ੁਰੂ ਕੀਤਾ, ਉੱਥੇ ਘਰਾਂ ਦੀਆਂ ਕੁੜੀਆਂ ਸੁਆਣੀਆਂ ਨੇ ਆਪਣੇ ਵੀਰ ਸਿਪਾਹੀਆਂ ਦੀਆਂ ਸਧਾਰਨ ਲੋੜਾਂ ਦੀ ਪੂਰਤੀ ਪੱਖੋਂ ਕੋਈ ਸਵੈਟਰ ਉੱਨ ਰਹੀ ਸੀ ਤੇ ਕੋਈ ਜੁਰਾਬਾਂ। ਜਿਨ੍ਹਾਂ ਪਾਸ ਸਿਲਾਈ ਦੀਆਂ ਮਸ਼ੀਨਾਂ ਸਨ, ਉਹ ਦਿਨ ਰਾਤ ਇੱਕ ਕਰਕੇ ਵਰਦੀਆਂ ਸਿਉਣ ਵਿੱਚ ਲੱਗੀਆਂ ਦਿਖਾਈ ਦੇ ਰਹੀਆਂ ਸਨ, ਮਾਨੋ ਰਫੂਜੀ ਕੈਂਪ ਵਿੱਚ ਇੱਕ ਛੋਟੀ-ਮੋਟੀ ਵਰਕਸ਼ਾਪ ਬਣ ਗਿਆ ਹੋਵੇ। ਧੰਨਵਾਦ।